ਗੱਜ ਵੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਭਗੌਤੀ ਸਤਰੋਤ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗੌਤੀ ਜੀ ਸਹਾਇ। ਪਾਤਸ਼ਾਹੀ 10ਵੀਂ। ਨਮੋ ਸ੍ਰੀ ਭਗੌਤੀ ਵਡੇਲੀ ਸਰੋਹੀ, ਕਰੇ ਏਕ ਤੇ ਦ્વੈ ਸੁਭਟ ਹਾਥ ਸੋਹੀ। ਨਮੋ ਲੋਹ ਕੀ ਪੁੱਤਰਿਕਾ ਝਲ ਚਲੰਤੀ, ਨਮੋ ਜੀਭ ਜਵਾਲਾਮੁਖੀ ਜਿਉ ਬਲੰਤੀ। ਮਹਾਭਾਨ ਕੀ ਬਾਨ ਗੰਗਾ ਤਰੰਗੀ, ਭਿਰੇ ਸਮੂਹੇ ਮੋਖ ਦਾਤੀ ਅਭੰਗੀ। ਨਮੋ ਤੇਗ ਤਰਵਾਰ ਸ੍ਰੀ ਖੱਗ ਖੰਡਾ, ਮਹਾਰੁਦਰ ਰੂਪਾ ਵਿਰੂਪਾ ਪ੍ਰਚੰਡਾ। ਮਹਾ ਤੇਜ ਖੰਡਾ ਦੁਖੰਡਾ ਦੁਧਾਰਾ, ਸਭੇ ਸ਼ਸਤਰ ਬਨ ਕੋ ਮਹਾ ਭੀਮ ਆਰਾ। ਮਹਾਕਾਲ ਕਾ ਕਾਲ ਕੋ ਕਾਲ ਹੰਤੀ, ਮਹਾ ਅਸਤਰ ਤੂਹੀ ਤੂਹੀ ਸਤਰ ਹੰਤੀ। ਮਹਾਕਾਲ ਕੀ ਲਾਟ ਬਿਕਰਾਲ ਭੀਮੰ, ਬਹੀ ਤਛ ਮੁੱਛੰ ਕਰੇ ਸਤਰ ਕੀਮੰ। ਮਹਾ ਤੇਜ ਕੀ ਤੇਜਤਾ ਤੇਜਵੰਤੀ, ਪ੍ਰਜਾ ਖੰਡਨੀ ਦੰਡਨੀ ਸਤਰ ਹੰਤੀ। ਮਹਾਵੀਰ ਵਿਦਿਆ ਮਹਾ ਭੀਮ ਰੂਪੰ, ਮਹਾ ਭੀਰ ਮੈਂ ਧੀਰ ਦਾਤੀ ਸਰੂਪੰ। ਤੂਹੀ ਸੈਫ ਪੱਟਾ ਮਹਾਕਾਟ ਕਾਤੀ, ਅਨੁਗ ਆਪਣੇ ਕੋ ਅਭੈ ਦਾਨ ਦਾਤੀ। ਜੋ ਮਿਆਨ ਤੇ ਵੀਰ ਤੋ ਕੋ ਸੜਕੈ, ਪਰਲੈ ਕਾਲ ਤੇ ਸਿੰਧ ਬੱਕੈ ਕੜਕੈ। ਧਸੈ ਖੇਤ ਮੇ ਹਾਥ ਲੈ ਤੋਹੇ ਸੂਰੇ, ਭਿਰੇ ਸਮੂਹੇ ਸਿੱਧ ਸਾਵੰਤ ਪੂਰੇ। ਸਮਰ ਸਮੂਹੇ ਸੀਸ ਤੋ ਪੈ ਚੜਾਵੈ, ਮਹਾਭੂਪ ਹੋਇ ਔਤਰੈ ਰਾਜ ਪਾਵੈ। ਮਹਾਭਾਵ ਸੋ ਜੋ ਕਰੈ ਤੋਰ ਪੂਜੰ, ਸਮਰ ਜੀਤ ਕੈ ਸੂਰ ਹੋਇ ਹੈ ਅਦੂਜੰ। ਤੁਮੈ ਪੂਜਹਿ ਵੀਰ ਬਾਨੈਤ ਛਤਰੀ, ਮਹਾ ਖੜਗ ਧਾਰੀ ਮਹਾ ਤੇਜ ਅਤਰੀ। ਪੜੈ ਪ੍ਰੀਤ ਸੋ ਪ੍ਰਾਤ ਅਸਤਰੋਤ ਯਾ ਕੋ, ਕਰੈ ਰੁਦਰ ਕਾਲੀ ਨਮਸਕਾਰ ਤਾ ਕੋ। ਰੁਦਰ ਮੱਜਨੀ ਬਿੰਜਨੀ ਹੈ ਸਗੌਤੀ, ਸਦਾ ਜੈ ਸਦਾ ਜੈ ਸਦਾ ਜੈ ਭਗੌਤੀ। ਸਦਾ ਦਾਹਨੇ ਦਾਸ ਕੇ ਦਾਨ ਦੀਜੈ, ਗੁਰੂ ਸ਼ਾਹ ਗੋਬਿੰਦ ਕੀ ਰਖ ਲੀਜੈ। ਸਦਾ ਦਾਹਨੇ ਦਾਸ ਕੇ ਦਾਨ ਦੀਜੈ, ਗੁਰੂ ਸ਼ਾਹ ਗੋਬਿੰਦ ਕੀ ਰਖ ਲੀਜੈ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਮਨ ਨੂੰ ਭਾਵੇ, ਦਸਾਂ ਪਾਤਸ਼ਾਹਾਂ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।